ਕੋਸਾ 560 ਪੈਣ ਮੇਰੀ ਮੇਰੇ ਰਿਸ਼ਤੇਦਾਰ ਵੀ ਸੀਗੇ ਤੇ ਪਿਛਲੇ ਕਿਤ ਦਿਨਾਂ ਤੋਂ ਇਹਨਾਂ ਦਾ ਕੋਈ ਮਸਲਾ ਚੱਲ ਰਿਹਾ ਸੀਗਾ ਸਾਡੇ ਸਰਪੰਚ ਜੋ ਮਨਪ੍ਰੀ ਸਰਪੰਚ ਸਾਡਾ ਪੁਰਾਣਾ ਸਾਬਕਾ ਉਹਨਾਂ ਨੇ ਪੁਲਿਸ ਨੂੰ ਤਲਾਫ ਇੱਕ ਵੀ ਪਿਛੇ ਦੋ ਤਿੰਨ ਦਿਨ ਤੋਂ 18 ਤਰੀਕ ਨੂੰ ਉਹਨਾਂ ਨੇ ਐਪਲੀਕੇਸ਼ਨ ਦੇ ਕੇ ਆਏ ਵੀ ਸਾਡੇ ਗਵੰਡੀ ਨੂੰ ਤੰਗ ਕਰ ਰਹੇ ਨੇ ਕਿ ਕੋਈ ਸਾਡੇ ਜ਼ਮੀਨ ਦੇ ਵਿੱਚ ਕੋਈ ਰੋੜਿਆਂ ਦਾ ਮਸਲਾ ਸੀ ਉਹ ਸਿੱਟ ਗਏ ਤੇ ਜਦੋਂ ਪੁਲਿਸ ਨੇ ਨਹੀਂ ਸਰ ਲਈ ਕੋਈ ਉਹਨਾਂ ਨੇ ਪੰਚਾਇਤ ਨੂੰ ਵੀ ਕਿਹਾ ਪੰਚਾਇਤ ਨੇ ਵੀ ਉਹਨਾਂ ਨੂੰ ਕਿਹਾ ਵੀ ਸਮਝਾਇਆ ਪਰ ਅੱਜ ਸੁੰਨੇ ਤੇ ਵੀਰੇ ਮੇਰੇ ਭਰਾ ਬਾਈ ਮਨਪ੍ਰੀਤ ਸਰਪੰਚ ਦੀ ਵੀ ਤੇ ਉਹਨਾਂ ਦੀ ਵਾਈਫ ਦੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਮੌਕੇ ਤੇ ਮੇਰੀ ਭੈਣ ਦੇ ਉਹਨਾਂ ਨੇ ਪਹਿਲਾਂ ਦੂਰੋਂ ਹਮਲਾ ਕੀਤਾ ਕਿ ਤੋ ਨਾ ਬੱਜੀਆਂ ਤੇ ਅੱਜ ਮੌਕੇ ਤੇ ਕਿਉਂ ਇੱਕ ਮੱਥੇ ਤੇ ਇੱਕ ਸਿਰ 'ਚ ਗੋਲੀ ਮਾਰ ਕੇ ਨਾ ਕਤਲ ਕੀਤਾ ਤੇ ਮੌਕੇ ਤੇ ਫਿਰ ਮੇਰਾ ਜੋ ਸਾਡੇ ਸਰਪੰਚਾ ਉਹਨਾਂ ਵੀ ਭੱਜ ਕੇ ਜਾਨ ਬਚਾਈ ਆ ਕੀ ਮੰਗ ਕਰਦੇ ਹਾਂ ਸਰ ਮੰਗ ਇਹ ਆ ਜੀ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹੜੀ ਬੰਦ ਕਾਰਵਾਈ ਹੋਵੇ ਤੇ ਜਲਦੋ ਜਲਦ ਬੰਦੇ ਫੜੇ ਜਾਂ ਤੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਣਾ ਜੀ ਇਹ ਇਹਨਾਂ ਦਾ ਨਾਮ ਮਹਿੰਦਰ ਜੀ ਸਰਪੰਚ ਸੀ ਸਾਫ ਕਾ ਸਰਪੰਚ ਨੇ ਅਸੀਂ ਉਸ ਟਾਈਮ ਮੈਂ ਸਾਫ ਕਾ ਪੰਚਾ ਅਧਿਕਾਰਤ ਹੋ ਗਈ ਜਿਹੜੀ ਉਹ ਤਰੀਕੀ ਜੀ ਮਨੋ ਇਹਨਾਂ ਦਾ ਖੇਤੀ ਨੂੰ ਲੈ ਕੇ ਕੋਈ ਮਸਲਾ ਸੀਗਾ ਕੋਈ ਰੋੜੇ ਰਾੜੇ ਲਾਹੇ ਸੀਗੇ ਜਿੰਨੇ ਕੁ ਸੁਣਿਆ ਸੀ ਉਹ ਕੋਈ ਪੰਚਾਇਤੀ ਮਸਲੇ 'ਚ ਵੀ ਆਇਆ ਕੋਈ ਨਾ ਸਮਝੌਤਾ ਨਾ ਹੋਇਆ ਅੱਜ ਇਹ ਕਿਸੇ ਦੇ ਸਰਪੰਚ ਸਾਹਿਬ ਕਿਸੇ ਦੇ ਘਰੋਂ ਆ ਰਹੇ ਸੀਗੇ ਤੇ ਉਥੋਂ ਆਉਂਦੇ ਉਹਨਾਂ ਦੇ ਗੇਟ ਕੋਲ ਦੀ ਨੰਗਲ ਲੱਗੇ ਉਹਨਾਂ ਨੇ ਫਾਇਰਿੰਗ ਕੀਤੀ ਹੈ ਜੀ ਇਹਨਾਂ ਦੇ ਫਾਇਰ ਸਰਚ ਲੱਗੇ ਨੇ ਪਤਾ ਕੀ ਗੱਲ ਕਿਹਦੇ ਵੱਲੋਂ ਕੀਤੀ ਗਈ ਫਾਇਰਿੰਗ ਇਹਨਾਂ ਦੇ ਕਮਾਂਡੀਆਂ ਵੱਲ ਨਹੀਂ ਹੈ ਜੀ ਇਹਨਾਂ ਦੇ ਆਪ ਦੇ ਹੋਣਗੇ ਖੇਡਣ ਦੀ ਹੈ ਜੀ ਮੈਂ ਦਰਜੀਤ ਗੌਰ ਸਾਫ ਕੋਹਰ ਪੰਚ ਸੀ ਜੀ ਅੱਛਾ ਤੇ ਇਹਨਾਂ ਦਾ ਆਪਸ ਵਿੱਚ ਨਿਰਮੋਟਿਵ ਮੋਟਿਵ ਚੌੜਾ ਜਿਹਾ ਲੱਗਦਾ ਜਿਆਦਾ ਨਹੀਂ ਸੀਗਾ ਅੱਛਾ ਵਿਕਾਸ ਵੀ ਨਹੀਂ ਚੱਲਦਾ ਤੇ ਪਿਛਲੇ ਘਰੋਂ ਆਉਂਦੀ ਸੀ ਆਪ ਹਾਂ ਤੇ ਉਹਨਾਂ ਦੇ ਬੀਚ ਚ ਦੱਸਦੇ ਨੇ ਮੈਂ ਤਾਂ ਮੱਕੇ ਦੇ ਲਈ ਸੀਗਾ ਹਾਂ ਮੌਕੇ ਤੇ ਮੈਂ ਵੀਨਸ਼ਮਲ ਬਾਅਦ ਚ ਗਿਆ ਕੀ ਗੱਲ ਹੋਈ ਜਾਂ ਉੱਥੇ ਗੱਲ ਤਾਂ ਵੀ ਨਹੀਂ ਪਤਾ ਜੀ ਆਪਾਂ ਨੂੰ ਇੱਥੇ ਪਿੰਡ ਖੇਲਣ ਹੈ ਮਾਨਸਾ تحصیل ਦੇ ਵਿੱਚ ਛੋੜੀਨ ਮਾਨਸਾ ਚ ਜੋ ਇੱਥੇ ਸਾਨੂੰ ਪਤਾ ਲੱਗਾ ਕਿ ਬਿੰਦਰਜੀਤ ਕੌਰ ਪਤਨੀ ਮਨਪ੍ਰੀਤ ਸਿੰਘ ਦਾ ਕੰਡਕਰੀ ਦਾ ਮਾੜ ਜਿਹੜਾ ਗੁੜੀ ਮਾਰ ਕੇ ਕਰਨ ਕਰਦਾ ਪਰ ਇਹ ਮੌਕੇ ਜਾ ਕੇ ਸਾਰਾ ਹਾਲਾਤ ਦੇਖੇ ਸਾਰੇ ਹਾਲਾਤ ਦੇਖ ਕੇ ਮੈਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸੇ ਵੀ ਪਾਕਿਸਤਾਨੀ ਮਿਲਣਾ ਆਈਪੀਐਸ ਤੇ ਧਿਆਨ ਚ ਲੈਂਦੇ ਤੇ ਉਹਨਾਂ ਦੇ ਦਸ਼ਾਵੇਂ ਦੇ ਇਸ ਤੋਂ ਉਹਨਾਂ ਦੀ ਗਾਈਡਲਾਈਨ ਮਤਲਬ ਮੁੱਖਤ ਜਿਹੜੀ ਹੈਗੀ ਆ ਲੋਟਨ ਸਰ ਜੋ ਕਾਰਵਾਈ ਬੰਦ ਸੀ ਉਹ ਕੀਤੀ ਤੇ ਐਸਪੀ ਡੀ ਸਾਹਿਬ ਦੀ ਅਗਵਾਈ ਚ ਸਾਰੇ ਜਿਹੜੀ ਜਾਂਚ ਚੱਲ ਰਹੀ ਹੈ ਤੇ ਅਸੀਂ ਉਹਦੇ ਤਹਿਤ ਜਿਹੜੇ ਦੋਸ਼ੀ ਨੇ ਫੜਾ ਲੇ ਉਹਨਾਂ ਨੂੰ ਫੜਨ ਲਈ ਜਿਹੜੀ ਟੀਮਾਂ ਬਣਾਤੀਆਂ ਨੇ ਅਲੱਗ-ਅਲੱਗ ਥਾਣਿਆਂ ਦੀ ਤੇ ਜਲਦੀ ਹੀ ਉਹ ਦੋਸ਼ੀ ਨੂੰ ਫੜ ਲਿਆ ਜਾਏਗਾ ਤੇ ਇਹ ਜਿਹੜਾ ਮਾਦ ਹੈ ਫਿਲਹਾਲ ਜੋ ਦੱਸਿਆ ਗਿਆ ਕਿ ਦੇਖੋ ਉਹਦਾ ਕਿ ਜੋ ਐ ਫਾਇਰ ਆਰਮ ਨਾਲ ਹੋਇਆ ਬਾਕੀ ਜਿਹੜੀ ਜਾਨ ਚੱਲਿਆ ਜਾਂਦੇ ਸਮੇਂ ਜੋ ਵੀ ਗੱਲ ਆਏਗੀ ਉਹ ਤੁਹਾਡੇ ਬਾਦਸ਼ਾਹ ਕਿਥੇ ਕੋਸਾ 500 ਸਾਢੇ ਪੈਣ ਮੇਰੀ ਮੇਰੇ ਰਿਸ਼ਤੇਦਾਰ ਵੀ ਸੀਗੇ ਤੇ ਪਿਛਲੇ ਕੀਤਨਾ ਤੋਂ ਇਹਨਾਂ ਦਾ ਕੋਈ ਮਸਲਾ ਚੱਲ ਰਿਆ ਸੀਗਾ ਸਾਡੇ ਸਰਪੰਚ ਜੋ ਮਨਪ੍ਰੀ ਸਰਪੰਚ ਸਾਡੇ ਪੁਰਾਣਾ ਸਾਬਕਾ ਉਹਨਾਂ ਨੇ ਪੁਲਿਸ ਨੂੰ ਤਲਾਬੀ ਇੱਕ ਪਿੱਛੇ ਦੋ ਤਿੰਨ ਦਿਨਾਂ ਤੋਂ 18 ਤਰੀਕ ਨੂੰ ਉਹਨਾਂ ਨੇ ਐਪਲੀਕੇਸ਼ਨ ਦੇ ਕੇ ਆਏ ਵੀ ਸਾਡੇ ਗਵਰਡੀ ਨੂੰ ਤੰਗ ਕਰ ਰਹੇ ਨੇ ਕਿ ਕੋਈ ਸਾਡੇ ਜ਼ਮੀਨ ਦੇ ਵਿੱਚ ਕੋਈ ਰੋਡਾਂ ਦਾ ਮਸਲਾ ਸੀ ਉਹ ਸਿੱਟ ਗਏ ਤੇ ਜਦੋਂ ਪੁਲਿਸ ਨੇ ਨਹੀਂ ਸਾਰ ਲਈ ਕੋਈ ਉਹਨਾਂ ਨੇ ਪੰਚਾਇਤ ਨੂੰ ਵੀ ਕਿਹਾ ਪੰਚਾਇਤ ਨੇ ਵੀ ਉਹਨਾਂ ਨੂੰ ਕਿਹਾ ਵੀ ਸਮਝਾਇਆ ਪਰ ਅੱਜ ਦੋਨੇ ਤੇ ਮੇਰੇ ਮੇਰੇ ਭਰਾ ਭਾਈ ਮਨਪ੍ਰੀ ਸਰਪੰਚ ਦੇ ਵੀ ਤੇ ਉਹਨਾਂ ਦੀ ਵਾਈਫ ਦੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਮੌਕੇ ਤੇ ਮੇਰੀ ਭੈਣ ਦੇ ਉਹਨਾਂ ਨੇ ਪਹਿਲਾਂ ਦੂਰੋਂ ਹਮਲਾ ਕੀਤਾ ਕਿ ਤੋ ਨਾ ਬੱਜੀਆਂ ਤੇ ਅੱਜ ਮੌਕੇ ਤੇ ਇੱਕ ਮੱਥੇ ਤੇ ਇੱਕ ਸਿਰ ਚ ਗੋਲੀ ਮਾਰ ਕੇ ਉਹਨਾਂ ਕਤਲ ਕੀਤਾ ਤੇ ਮੌਕੇ ਤੇ ਫਿਰ ਮੇਰਾ ਜੋ ਸਾਡੇ ਸਰਪੰਚ ਉਹਨਾਂ ਵੀ ਭੱਜ ਕੇ ਜਾਨ ਬਚਾਈ ਆ ਕੀ ਮੰਗ ਕਰਦਾਂ ਸਰ ਮੰਗ ਇਹ ਜੀ ਪ੍ਰਸ਼ਾਸਨ ਵੀ ਕਿਹੜੀ ਬੰਦ ਕਾਰਵਾਈ ਹੋਵੇ ਤੇ ਜਲਦ ਜਲਦ ਬੰਦੇ ਫੜੇ ਜਾਣ ਤੇ ਪਰਿਵਾਰ ਨੂੰ ਇਨਸਾਫ ਮਿਲੇ ਖੇਲਣਾ ਜੀ ਇਹ ਇਹਨਾਂ ਦਾ ਨਾਮ ਮਹਿੰਦਰ ਜੀ ਸਰਪੰਚ ਸੀ ਸਾਫ ਦਾ ਸਰਪੰਚ ਨੇ ਅਸੀਂ ਉਸ ਟਾਈਮ ਮੈਂ ਸਾਫ ਦਾ ਪੰਚਾ ਪੀ ਆਧਿਕਾਟ ਰਾਈ ਜਿਹੜੀ ਉਹ ਤਰੀਕੀ ਮਨੋ ਇਨਨਾ ਖੇਤੀ ਨੂੰ ਲੈ ਕੇ ਕੋਈ ਮਸਲਾ ਸੀਗਾ ਕੋਈ ਰੋੜੇ ਰੜੇ ਲਾਹੇ ਸੀਗੇ ਜਿੰਨੇ ਕੁ ਸੁਣਿਆ ਸੀ ਉਹ ਕੋਈ ਪੰਚਾਇਤੀ ਮਸਲੇ 'ਚ ਵੀ ਆਇਆ ਕੋਈ ਨਾ ਸਮਝੌਤਾ ਨਾ ਹੋਇਆ ਅੱਜ ਇਹ ਕਿਸੇ ਦੇ ਸਰਪੰਚ ਸਾਹਿਬ ਕੇਦੇ ਘਰੋਂ ਆ ਰਹੇ ਸੀਗੇ ਤੇ ਉਥੋਂ ਆਉਂਦੇ ਉਹਨਾਂ ਦੇ ਗੇਟ ਕੋਲ ਦੀ ਨੰਗਲ ਲੱਗੀ ਉਹਨਾਂ ਨੇ ਫੈਰਿੰਗ ਕੀਤੀ ਹੈ ਜੀ ਇਹਨਾਂ ਦੇ ਫੈਰ ਸਰਚ ਲੱਗੇ ਨੇ ਪਤਾ ਕੀ ਗੱਲ ਕਿਹਦੇ ਵੱਲੋਂ ਕੀਤੀ ਗਈ ਫੈਰਿੰਗ ਇਹਨਾਂ ਦੇ ਕਮਾਂਡੀਆਂ ਵੱਲੋਂ ਨਹੀਂ ਹੈ ਜੀ ਇਹਨਾਂ ਦੇ ਆਪ ਦੇ ਹੋਣਗੇ ਖੇਡਣ ਦੀ ਹੈ ਜੀ ਮੈਂ ਦਰਜੀਤ ਕੌਰ ਸਾਹ ਕੋਲ ਪੰਚ ਸੀਗੀ ਅੱਛਾ ਤੇ ਇਹਨਾਂ ਦਾ ਆਪਸ ਵਿੱਚ ਮੇਰੇ ਮੋਟੇ ਜਿਹੜਾ ਰਿਸ਼ਤਾ ਜਿਆਦਾ ਨਹੀਂ ਸੀਗਾ ਅੱਛਾ ਵਿਕਾਸ ਵੀ ਨਹੀਂ ਸੀ ਲਾ ਤੇ ਪਿਛਲੇ ਘਰੋਂ ਆਉਂਦੀ ਸੀ ਆਪ ਹਾਂ ਤੇ ਉਹਨਾਂ ਦੇ ਪੀਛੇ ਦੱਸਦੇ ਨੇ ਮੈਂ ਤਾਂ ਮੌਕੇ ਦੇ ਨਹੀਂ ਸੀਗਾ ਹਾਂ ਮੌਕੇ ਤੇ ਮੈਂ ਵੀਨਸ਼ ਮਰ ਬਾਅਦ ਚ ਗਿਆ ਕੀ ਗੱਲ ਹੋਈ ਜਾਂ ਉੱਥੇ ਗੱਲ ਤਾਂ ਵੀ ਨਹੀਂ ਪਤਾਈ ਆਪ ਨੂੰ ਇੱਥੇ ਪਿੰਡ ਖੇਲਣ ਹੈ ਮਾਨਸਾ تحصیل ਦੇ ਵਿੱਚ ਛੋੜੀਨ ਮਾਨਸਾ ਚ ਜੋ ਇੱਥੇ ਸਾਨੂੰ ਪਤਾ ਲੱਗਾ ਕਿ ਭਿੰਦਰਜੀਤ ਕੌਰ ਪਤਨੀ ਮਨਪ੍ਰੀਤ ਸਿੰਘ ਦਾ ਪਿੰਡ ਖੇਂਦ ਦਾ ਮਾੜੜਾ ਗੁੜੀਆ ਵਰਗੇ ਕਰਨ ਕਰਦਾ ਤਾਂ ਇਹ ਮੌਕੇ ਜਾ ਕੇ ਸਾਰਾ ਹਾਲਾਤ ਦੇਖੇ ਸਾਰੇ ਹਾਲਾਤ ਦੇਖੇ ਕਿ ਮੈਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸੇ ਵੀ ਪਾਕਿਸਤਾਨੀ ਮਿਲਣਾ ਆਈਪੀਐਸ ਤੇ ਧਿਆਨ ਚ ਲੰਦੇ ਉਹਨਾਂ ਦੇ ਦਸ਼ਾਵੇਂ ਦੇ ਉਸ ਦੀ ਗਾਈਡਲਾਈਨ ਮੁਤਾਬਕ ਮੁੱਖ ਜਿਹੜੀ ਹੈਗੀ ਆ ਰੋਡਾਂ ਦਾ ਜੋ ਕਾਰਵਾਈ ਬੰਦ ਸੀ ਉਹ ਕੀਤੀ ਤੇ ਐਸਪੀ ਡੀ ਸਾਹਿਬ ਦੀ ਅਗਵਾਈ ਚ ਸਾਰੇ ਜਿਹੜੀ ਜਾਂਚ ਚੱਲ ਰਹੀ ਹੈ ਤੇ ਅਸੀਂ ਉਹਦੇ ਤਹਿਤ ਜਿਹੜੇ ਦੋਸ਼ੀ ਨੇ ਫੜਾ ਦੇ ਉਹਨਾਂ ਨੂੰ ਫੜਨ ਲਈ ਜਿਹੜੀ ਟੀਮਾਂ ਬਣਾਤੀਆਂ ਨੇ ਅਲੱਗ-ਅਲੱਗ ਥਾਣਿਆਂ ਦੀ ਤੇ ਜਲਦੀ ਜਲਦੀ ਦੋਸ਼ੀਆਂ ਨੂੰ ਫੜ ਲਿਆ ਜਾਏਗਾ ਤੇ ਇਹ ਜਿਹੜਾ ਮਾਮਲਾ ਹੈ ਫਿਲਹਾਲ ਜੋ ਦੱਸਿਆ ਗਿਆ ਜੇ ਦੇਖੋ ਉਹਨਾਂ ਦਾ ਕਿ ਜੋ ਹੈ ਫਾਇਰ ਆਰਮ ਨਾਲ ਹੋਇਆ ਬਾਕੀ ਜਿਹੜੀ ਜਾਨ ਚੱਲਿਆ ਜਾਂਦੇ ਸਮਝ ਜੋ ਵੀ ਗੱਲ ਆਏਗੀ ਤਾਂ ਉਹ ਤੁਹਾਡੇ ਬਾਅਦ ਸੇਰਕ